ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ Shonki Pb ਤੀਹ ਚੈਨਲ ਦੇ ਨਾਲ। ਲਓ ਵੀ ਬਾਈ ਆ ਬੱਕਰੀਆਂ ਪੱਠਾਂ ਲੈਂਦੇ ਆ। ਬਾਈ, ਕਿਹੜੇ ਪਿੰਡੋਂ ਆਏ ਤੁਸੀਂ?
ਅੱਜ ਤਾਂ ਖਿੜਕੀਆਂ ਲਿਆਏ ਆ ਭਰਾਵਾ।
ਖਿੜਕੀਆਂ ਵਾਲਿਓ, ਠੀਕ ਆ।
ਹਾਂਜੀ।
ਕਾਲੀ ਪੱਠ ਲੈਨੇ ਆ।
ਮੰਦਰ ਖਿੜਕੀਆਂ ਵਾਲਾ ਮੰਦਰ ਨਾਲ ਕਰ ਗੱਲ ਬਾਈ, ਮੇਰਾ ਬੇਲੀ ਆਓ।
ਕੀ ਮੰਗਿਆ ਬਾਈ? ਕੀ ਮੰਗਿਆ? ਸੱਤ ਹਜ਼ਾਰ। ਕਿਹੜੇ ਪਿੰਡੋਂ ਲਿਆਂਦੀਆਂ ਬਾਈ?
ਹਰੀਕਿਆਂ ਤੋਂ ਬਈ, Harikekalan ਤੋਂ ਹੀ।
Harikekalan ਤੋਂ ਹੀ ਆ। ਹੈਂ, ਤਿੰਨ ਨਗ ਲਿਆਂਦੇ ਆ।
ਹਾਂ, ਤਿੰਨ ਆ ਗਈ।
ਠੀਕ ਆ। ਕੀ ਕੀ ਮੰਗਦਾ ਬਾਈ? ਗੱਭਣਾਂ ਲੱਗਦੀਆਂ।
ਗੱਭਣਾਂ ਹੀ ਆ ਦੋਨੇ ਬਈ, ਨੇੜੇ ਹੀ ਆ ਦੋਨੇ ਸੂਣ ਦੇ।
ਕਿੰਨੇ ਦਿਨ ਰਹਿੰਦੇ ਆ?
ਇਹਦਾ ਟਾਈਮ ਰਹਿੰਦਾ ਵੀਹ ਵੀਹ ਦਿਨ ਪਏ ਇਹਨਾਂ ਦੇ ਦੋਵਾਂ ਦੇ ਵੀ ਯਾਰ, ਵੀਹ ਵੀਹ ਦਿਨ ਰਹਿ ਗਏ।
ਠੀਕ ਆ ਬਾਈ। ਕੀ ਕੀ ਮੁੱਲ ਆ ਬਾਈ?
ਵੀਹ ਵੀਹ ਹਜ਼ਾਰ ਰੁਪਏ ਇਹਨਾਂ ਦਾ ਪਈ ਵੀ ਤੇ ਮੰਨ ਲਾ ਇਹਦਾ ਬਾਰਾਂ ਹਜ਼ਾਰ ਰੁਪਏ।
ਲੈ ਬਈ ਅੰਕਲ,
ਨਹੀਂ, ਇਹ ਗੱਭਣ ਦੋਵਾਂ ਵੇਖੋ, ਗੱਭਣ ਵੇਖ ਤੂੰ, ਖਾਂਦਾ ਦਾ ਹੱਲ ਕਰ ਲਾਂਗੇ ਯਾਰ, ਤੂੰ ਬੰਦਾ ਮੰਨ ਲੈ। ਕੀ ਕਰਦਾ ਇਹ ਢਾਈਆਂ ਦੇ ਆਸੇ ਪਾਸੇ ਵੇਚਾਂ ਚੱਲੀਆਂ ਦੇ।
ਵੀਹ ਵੀਹ ਹਜ਼ਾਰ।
ਹੂੰ ਖਾਲੀ ਹੈ, ਜਮਾਂ ਖਾਲੀ ਹੈ।
ਕਿੰਨੇ ਚਿਰ ਦੀ ਦੱਸਦਾ ਬਾਈ?
ਇਹ ਤਾਂ ਆਪਾਂ ਯਾਰ ਮਾਲ ਚੋਂ ਬਣੀ ਵੀ ਆ, ਆਪਾਂ ਕਹਿ ਦਈਏ ਵੀ ਤਾਂ ਕੋਈ ਪੱਕਾ ਨਹੀਂ।
ਕੋਈ ਮਹੀਨੇ ਵੀਹ ਦਿਨਾਂ ਦੀ ਤਾਂ ਆਪਾਂ ਕਹਿ ਨਹੀਂ ਸਕਦੇ।
ਨਹੀਂ
ਹੱਥ ਤੇ ਮਾਰ ਲਾ।
ਹਾਂ, ਕੀ ਮੰਗਿਆ ਬਾਈ ਨੇ?
ਆਹ ਤੂੰ ਤੋਲ ਕੇ ਲਾ ਤੇ ਮੈਂ ਕਿਹਾ ਤੁਹਾਨੂੰ ਪਤਾ ਤੋਲ ਕੇ ਆ।
ਠੀਕ ਆ, ਖਾਲੀ ਆ ਬੱਟ।
ਹੂੰ ਸਹੀ ਹੈ।
ਸਾਈ ਗੱਲ ਪੈਂਹਠ ਰੁਪਏ
ਇਧਰ ਆ ਬਾਈ, ਇੱਥੇ
ਪੈਂਹਠ ਦਾ ਤੈਨੂੰ ਸਾਈ ਦਾ ਨਾ ਕਰ ਬਾਰ ਬਾਰ।
ਆ ਜਾਣਾ, ਕੋਈ ਨਹੀਂ।
ਨੇੜੇ ਆ, ਨੇੜੇ ਹੋ ਜਾ।
ਹੋ ਜਾ ਹੋ ਜਾ ਨੇੜੇ ਹੋ ਜਾ। ਚੱਕ।
ਹਲ ਗਿਣ ਪੈਸੇ।
ਨਹੀਂ, ਪੈਸੇ ਤਾਂ ਕਹਿੰਦਾ ਕੋਈ ਦੱਸ ਦੇ ਪਹਿਲਾਂ, ਮੁਕਾ ਤਾਂ ਲੈ ਗੱਲ, ਪੈਸੇ ਤਾਂ ਗਿਣੇ ਹੀ ਆ।
ਪੈਂਹਠ ਸੌ ਦੀ ਕਿੰਨੇ ਦੀ ਫਿਰ?
ਨਹੀਂ ਯਾਰ,
ਹਾਣ
ਦਸ ਹਜ਼ਾਰ ਦੀ।
ਆ ਫੜੀ, ਆ ਬੱਬੂ ਫੜੀ ਲਿਆ ਲਖਾ
ਹੋਰ ਲੈ, ਉਹ ਹੀ ਫੜਾ ਦੇ ਮੈਨੂੰ, ਮੈਨੂੰ ਪਤਾ ਲਿਖਾਈ।
ਨਹੀਂ, ਉਹ ਤਾਂ ਕੋਈ ਨਹੀਂ।
ਚੱਲ ਲਿਖਾ- ਲਿਖਾਈ ਬੱਬੂ ਕਰਾ ਦੂ
ਨਹੀਂ ਨਹੀਂ, ਆਇਆ ਨਹੀਂ ਯਾਰ ਬਾਈ।
ਨਹੀਂ ਨਹੀਂ ਯਾਰ ਬਾਈ ਯਾਰ, ਲਿਖਾਈ ਨਹੀਂ ਨਹੀਂ।
ਪਾਲਾ ਕੁਛ। ਕਿੰਨੇ ਦੀ ਕਹਿੰਦਾ ਕੋਈ ਹਾਣ?
ਦਸ ਹਜ਼ਾਰ ਕਿਹਾ ਤੈਨੂੰ ਵੀ ਯਾਰ।
ਨਹੀਂ, ਦਸ ਤਾਂ ਜ਼ਿਆਦੇ ਹੈ।
ਨਹੀਂ, ਬਣੀ ਵੀ ਆ ਪੱਟ ਲਈ ਯਾਰ।
ਨਹੀਂ, ਲੱਸੀ ਵਾਲੀ ਆ।
ਬਣੀ ਬੁਣੀ ਦਾ ਅਸੀਂ ਕਿਹੜਾ ਬਈ। ਆ ਵੇਖੀ ਭੂਮੀ, ਦੰਦ ਵੇਖੀ।
ਜਾਂ ਪਾਲਾ ਖੁਸ਼ ਹੋ ਗਿਆ। ਹਾਂ, ਖਾਲੀ ਹੈ ਪੜਤਾ।
ਹੂੰ
ਹੁਣ ਮੇਰੀ ਰੱਖ ਲਈ, ਮੇਰੀ ਲਾਈ ਗੱਲ ਸੁਣ।
ਵੇਚ ਯਾਰ ਬਾਈ, ਰਾਜੀ ਕਰਨ ਤੇ ਬਹੁਤ ਟਾਈਮ ਲੱਗ ਜਾਂਦਾ।
ਬਾਈ ਭੋਮੇ, ਭੋਮੇ ਮੁਕਾ ਦਿਆਂ ਬੱਬੂ, ਤੈਨੂੰ ਮੰਨਣੀ ਪੰਚਾਇਤ ਬੰਦੇ।
ਮੁਕਾ ਦੇ।
ਜਾਂ ਪਾਲਾ
ਨਹੀਂ, ਮੈਂ ਕਿਹਾ
ਜਾਂ ਪਾਲਾ ਜਾ
ਕਿੰਨੇ ਦੀ ਕਰਤੀ?
ਚੱਲ ਬਸ ਠੀਕ ਹੈ, ਸੱਤ
ਸੱਤ ਹਜ਼ਾਰ।
ਨੌ ਹਜ਼ਾਰ
ਹਜ਼ਾਰ ਦੀ ਹੋ ਗਈ।
ਚੱਲ ਲੈ ਜਾ ਯਾਰ, ਕੋਈ ਨਹੀਂ।
ਉਹ ਵੇਖ ਲਾ ਆਪ ਹੀ ਤੂੰ।
ਚੱਲ ਠੀਕ ਹੈ, ਤੂੰ ਲਾ ਲਈ ਫਿਰ ਤੋ ਹਿਸਾਬ ਨਾਲ।
ਠੀਕ ਹੈ ਨਾ, ਮੇਰੇ ਲੱਗ ਜਾਣਗੇ ਪੂਰੇ।
ਜਾਂ ਪਾਲਾ ਜਾਂ ਕਰਤੀ ਯਾਰ।
ਦੇਖ ਲੈ,
ਉਹ ਮੰਨ ਜਾ, ਮੈਂ ਵੀ ਦੇਤੀ ਯਾਰ।
ਤੇਰੀ ਮਰਜ਼ੀ ਹੈ ਦੀ।
ਨਵੇੜ ਨਵੇੜ।
ਲਿਖਾਈ ਕਰਾ ਦੀ ਬਾਈ।
ਲਿਖਾਈ ਦੋਵਾਂ ਬੰਦੀ ਅੱਧੋ ਅੱਧੀ ਦੀ
ਆਪਦੀ ਆਪਦੀ ਆ, ਨੇ ਕਰਿਆ ਕਰ ਤੂੰ।
ਆਪੋ ਆਪਣੀ ਲਿਖਾਈ।
ਨਾਲ ਹੀ ਹੋ ਜਾ ਇੱਧਰ ਪਰਮੇ।
ਲੈ ਹੁਣ ਪੈਸੇ ਗਿਣ। ਲਿਆਓ ਜੀ, ਬੋਣੀ ਕਰੀਏ ਤੜਕੇ।
ਚੱਲ ਕੋਈ ਨੀ। ਹਾਂ, ਨਵੇੜ ਕੰਮ ਪਰੇ।
ਕਿੰਨੇ ਦੀ ਕਰਤੀ ਬਾਈ?
ਸੱਤ ਹਜ਼ਾਰ।
ਪੰਜ ਸੱਤ
ਸੱਤ ਹੀ ਸੀਗੇ ਬਾਈ।
ਸੱਤ ਹਜ਼ਾਰ ਦੀ ਪੱਠ ਹੋ ਗਈ ਬਾਈ।
ਆਇਆ ਕੱਟ ਲਾ ਓਏ ਪਰਚੀ।
ਗਣਾ ਦੇ ਬਾਈ ਨੂੰ।
ਆਇਆ ਗੁਰਪ੍ਰੀਤ।
ਦੋ ਤਿੰਨ ਚਾਰ
ਆ ਬੱਕਰੀਆਂ ਦਾ ਵੀ ਨੀ ਵੇਟ ਦੋਨਾਂ ਦਾ।
ਚੱਕ ਲੈ ਵੀ। ਹਾਂ, ਜੋੜਾ ਪਾ, ਜੋੜਾ ਪਾ, ਮੂੰਹ ਮਾ ਵੇਖ ਲੈ।
ਲਈ ਦਾ ਹੁਣ ਬੇੜੀਏ ਪਰੇ। ਉਹ ਲਿੱਸੀਆਂ ਬੱਕਰੀਆਂ ਕੋ ਬਾਅਦ ਜਗਾਂ ਲਿਆ।
ਆ ਜਾ ਬਾਈ, ਇਧਰਲੇ ਪਾਸੇ ਆ ਜਾ। ਪੈਸੇ ਪੈਸੇ ਆ ਗਏ ਪੂਰੇ?
ਦੱਸ ਦੇ ਕੋਈ ਨਹੀਂ ਇਹਦੇ ਆ।
ਕਾਲੀ ਦਾ ਕਰੀਏ ਕਿ ਦੋਨਾਂ ਜੋੜੀ ਦਾ ਕਰੀਏ?
ਦੋਨੋਂ ਦੋਨੋਂ
ਜੋੜੀ ਦਾ ਕਰ, ਜੋੜੀ ਦੀ।
ਜੋੜੀ ਦਾ ਹੀ ਬੋਲ।
ਅਸੀਂ ਵੀ ਘਟਾ ਫਿਰ।
ਦਾ ਨਹੀਂ, ਮੈਂ ਜਗਾਂ ਲਿਆ
ਹਾਂ
ਲਓ ਵੀ ਚਾਲੀ ਹਜ਼ਾਰ ਮੰਗਿਆ ਬਾਈ, ਚਾਲੀ ਮੰਗਿਆ ਜੀ,
ਕੋਈ। ਹਾਂ ਹਾਂ ਨਾ ਕਹਿ।
ਨਹੀਂ, ਚਾਲੀ ਹਜ਼ਾਰ ਰੁਪਇਆ ਵੀਹ
ਚਾਲੀ ਮੰਗਿਆ ਬਾਈ ਨੇ। ਕਿੰਨੇ ਦੇ ਲੈਣਗੀਆਂ ਬਾਈ?
ਹੂੰ
ਵੀਹ ਵੀਹ ਦਿਨ ਬਈ ਦੋਵਾਂ ਦੇ ਦੂਗਾ।
ਕਿੰਨੇ ਦੀ ਕਹਿੰਦਾ ਕੋਈ? ਹਾਂ ਨਾ ਛੱਡ।
ਹਾਂ
ਦੱਸਿਆ ਮੈਂ ਕਿਹਾ ਤੈਨੂੰ
ਨਹੀਂ ਯਾਰ, ਤੂੰ ਤਾਂ ਬਾਹਲਾ ਫਰਕ
ਫਰਕ
ਨਹੀਂ ਨਹੀਂ
ਪਾਦਾ।
ਬਾਲਾ ਬਈ ਭੋਵੇਂ ਫਿਰ ਐ ਥੋੜੀ ਹੁੰਦਾ ਹੁਣ ਅਸੀਂ ਕੀ ਲਾਈਏ
ਚਾਲੀ ਹਜ਼ਾਰ ਭੋਵੇਂ ਬਾਹਲਾ।
ਦੱਸ ਵੀ ਸਹੀ,
ਜਾਇਜ਼ ਕਹਿ ਹਾਂ ਨਾ।
ਜੱਗੀ
ਐ ਤਾਂ
ਤੂੰ ਦੱਸ।
ਹੈਂ, ਉਹਨਾਂ ਦੀ ਵੀਡੀਓ ਬਣੀ।
ਆਂਦਾ ਤੇ
ਕੋਈ ਨਹੀਂ।
ਹਾਂ ਨਾ ਦੱਸ ਕਿੰਨੇ ਦੀ ਕਹਿੰਦਾ? ਪੱਕੀਆਂ ਬੱਕਰੀਆਂ।
ਆਹ ਵੇਖ ਲਾ
ਹਾਂ ਪੱਕੀਆਂ ਇਹ ਤਾਂ ਦੇ
ਹਾਂ,
ਬਾਈ ਇਹਦਾ ਚਾਰ ਬੱਚੇ ਦਿੰਦੀ ਆ ਆਹ
ਇਹਦਾ ਦੰਦ ਦਿਖਾ ਫੇਰ
ਕਿਹੜੀ ਦੋ ਇਹਨੂੰ ਦੇ ਦਿਆਂਗੇ ਯਾਰ ਵੀਡੀਓ ਚ ਆ ਦਿੰਦੇ।
ਆਹਾ।
ਇਹ ਵੀ ਛੋਟ
ਇਹ ਤਾਂ ਕਿਸਮਤ ਦੀ ਵੀਡੀਓ ਪਈਆਂ ਆਪਣੇ ਕੋਲ ਪਹਿਲਾਂ ਵਾਲੀਆਂ ਇਹਦੀਆਂ ਪੂਰੇ ਚਾਰ ਤੱਕ।
ਵੀਰ ਤੂੰ ਮੇਰਾ ਭਰਾ ਹੈਗਾ, ਮੇਰੀ ਸੁਣ ਇੱਕ ਬੜ ਗੱਲ।
ਸਵਾਵਣੀਆਂ ਨਹੀਂ ਬਾਈ ਆਪਾਂ।
ਮੈਂ ਤੀਜਾ ਬੰਦਾ ਤੁਹਾਨੂੰ, ਮੰਡੀ ਦਾ ਕੰਮ ਆ, ਸੌਦਾ ਕਰਾਉਣਾ ਆਪਾਂ ਜਸ਼ੇ ਦਾ ਕਰੀ।
ਹਾਂ ਨਹੀਂ ਨਹੀਂ ਕੋਈ ਨਹੀਂ।
ਬਿਲਕੁਲ।
ਕਿੰਨੇ ਦੀ ਦੇਣੀ ਜੋੜੀ? ਹਾਂ
ਦੱਸਿਆ ਮੈਂ ਚਾਲੀ ਹਜ਼ਾਰ।
ਨਹੀਂ, ਚਾਲੀ ਦਾ ਹੀ ਤਾਂ ਯਾਰ ਉੱਚਾ ਕੇਸ
ਚਾਲੀ ਹਜ਼ਾਰ। ਤੂੰ ਦੱਸ ਬੱਬੂ।
ਉਹ ਨਹੀਂ ਬਈ
ਤੈਨੂੰ
ਦੱਸੋ ਤਾਂ ਸਹੀ, ਕੋਈ ਨਹੀਂ ਫਿਰ
ਫਰਕ ਬਾਲਾ ਯਾਰ।
ਆ। ਲਾ ਬਾਈ, ਤੂੰ ਲਾ ਫਿਰ,
ਦੱਸ ਤਾਂ ਲਾ ਤਾਂ ਸਹੀ ਕੋਈ ਕੁਛ
ਚੱਲ ਆ ਬੱਬੂ, ਚੱਲ ਚੱਲ ਚੱਲ।
ਉਹ ਨਹੀਂ ਇੰਨੇ ਦਾ ਫਰਕ ਬਾਲਾ ਯਾਰ।
ਭੇਜਿਆ ਜੰਮੂ ਨਾਲ
ਲਾ ਤਾਂ
ਬੋਡੀ ਲਾ ਤੂੰ ਬੋ।
ਹਾਂ ਨਾ
ਨਹੀਂ ਸੋਲਾਂ ਹਜ਼ਾਰ ਦੇ ਪਾ ਲੈਨੇ ਯਾਰ ਬਾਈ, ਐਵੇਂ ਕੱਚੇ ਰੁਪਏ ਤੈਨੂੰ ਕੀ ਲਾਉਣੇ
ਜਾ ਪਾਲਾ। ਹੈ ਕਿੰਨੇ ਦੀ ਪਾਉਂਦਾ? ਹਾਂ ਨਾ
ਐ ਨੀ ਨਾ ਬਾਈ, ਤੂੰ ਬੱਕਰੀਆਂ ਧਿਆਨ
ਨਹੀਂ
ਉਹ ਵੀਹ ਤੋਂ ਨਰਮੋ ਬੱਕਰੀਆਂ ਵੇਚਣੀਆਂ।
ਕਰਨਾ ਤੈਨੂੰ ਸੂਈ ਸਵਾਈਆਂ ਬੱਕਰੀਆਂ।
ਨਹੀਂ ਮੈਂ ਕਿਹਾ ਨਹੀਂ, ਰਹਿਣ ਦੇ ਖੜਕਾ ਰਹਿਣ ਦੇ, ਕੋਈ ਹੋਰ ਥਾਂ ਵਾਲੇ ਸੂ ਪੈਣਗੀਆਂ।
ਕੀ ਛੱਡਦਾ ਵੀਹ ਚੋਂ? ਛੱਡਦੇ ਯਾਰ, ਕੋਈ ਮਾਨ ਤਾਨ ਕਰਦੇ।
ਬੱਕਰੀ ਵੀ ਕੁਚਲੀ ਹੈ ਭਾਈ।
ਮੈਂ ਤੀਹ ਚੋਂ ਨਹੀਂ ਛੱਡਦਾ ਹੈਗਾ।
ਪੈਸੇ ਯਾਰ ਉਹਨੇ ਹੀ ਮੰਗੇ ਬਾਈ ਫਿਰ ਜਿੰਨੇ ਜਿੰਨੇ ਲੈਣੇ ਆ। ਨਹੀਂ ਯਾਰ,
ਨਹੀਂ ਧੱਕਾ ਯਾਰ, ਲੱਸੀ ਹੈ। ਲਿਆ ਬੱਬੂ ਸਾਈ
ਤੇ ਸੂ ਪੈਣਗੀਆਂ ਫਿਰ ਕੋਈ ਨਹੀਂ।
ਐਸ ਬੱਕਰੀ ਤੇ ਤਾਂ ਆਹ ਤਾਂ ਲਿੱਸੀ ਆ, ਉਹ ਮਾੜੀ ਵਾਹ ਵਾਹ ਬਣਦੀ ਆ।
ਨਹੀਂ ਤੋਲਣ ਗੱਲ ਕਰ, ਤੂੰ ਢੋਈ ਮਾਰਨੀ ਬੱਕਰੀ ਮਗਰੇ ਕੁਚਲੀ।
ਹੂੰ
ਚਾਲੀ ਹਜ਼ਾਰ
ਹਾਂ ਮੰਗਣ ਨੂੰ ਚੱਲ ਮੰਗੀ ਜਾ ਜਿੰਨੇ ਮਰਜ਼ੀ ਹਿਸਾਬ।
ਫੋਨ ਕਿਹਦਾ ਆ ਗਿਆ?
ਤੇ ਕੋਈ ਨਹੀਂ
ਫੜ ਜੋੜੀ ਕੱਢ ਦੇ ਮੇਲੇ ਚ ਮੁਕਤ
ਨਾ
ਉਹ ਬਣਾਉਂਦੀ ਆ ਕੁੰਡੀ ਇੱਧਰ ਨੂੰ।
ਕੁੰਡੀ ਤੇ ਬਣੀ ਬੜੀ।
ਗਿਆ ਕੋਈ
ਕੀ ਛੱਡਦਾ ਵੀਹ ਤੋਂ ਛੱਡ ਦੇ,
ਹੂੰ
ਧੱਕਾ ਬਾਈ ਇਹ ਤੇਰਾ ਵੀਹ ਵਾਲਾ ਦਾ
ਆਪਦਾ ਆਪ ਹੀ ਛੱਡ ਦੇ ਇਮਾਨਦਾਰੀ।
ਹਾਂ
ਹੈਂ ਕੀ ਛੱਡਦਾ?
ਨਹੀਂ ਦੱਸਿਆ ਤੈਨੂੰ ਮੈਂ ਕਿਹਾ ਮੈਂ ਤੈਨੂੰ
ਕੋਈ ਛੱਡ ਦੇ ਹਜ਼ਾਰ
ਨਹੀਂ ਨਹੀਂ ਉਹ ਦੋਨਾਂ ਚ ਵੀਹ ਚਾਂਦਾ।
ਪੈਂਤੀ ਆਖਿਆ, ਚੱਲ ਬੱਤੀ ਹਜ਼ਾਰ ਕਰ ਲਾ ਹੋਰ ਇਦੋਂ ਉੱਤੇ ਕੋਈ ਨਹੀਂ ਜਿਹਦੇ ਜਿਹਦੇ ਤੂੰ ਆਣਾ ਉੱਥੇ ਨਹੀਂ ਹੋਣਾ।
ਲੈ
ਨਹੀਂ ਮੈਂ ਕਿਹਾ
ਉਹ ਤੂੰ ਵੀ ਨਾੜੀ ਕਰ ਯਾਰ ਬਸ ਛੱਡ ਦੇ।
ਅਠਾਰਾਂ ਹਜ਼ਾਰ ਦੀਆਂ ਕਰਤੀਆਂ ਪਾਲਾ
ਨਹੀਂ ਨਹੀਂ ਯਾਰ ਹਾਲ ਮੰਨ ਵੀ ਮੈਂ ਕਿਹਾ
ਭਾਵੇਂ ਹੋਰ ਕੀ ਹੈ ਯਾਰ।
ਬਾਈ, ਵੀਹ ਦੀਆਂ ਦਾ
ਹਾਂ ਤੀਹ ਦੇ ਕਹਿੰਦਾ
ਨਹੀਂ ਨਹੀਂ ਤੀਹ ਦੀਆਂ ਬੱਤੀ ਦੀਆਂ ਬੱਤੀ ਆਖਿਆ ਇਹਨੂੰ ਸੀ ਮੈਂ ਤੀਹ ਚੋਂ ਤੋਂ ਜੇ ਤਾਂ ਕੋਈ ਨੇੜੇ ਜਾਂਦੀ ਗੱਲ ਤਾਂ ਨਹੀਂ।
ਤੀਹ ਦੀਆਂ ਵੀਹ ਦੀਆਂ।
ਮੈਂ ਕਿਹਾ ਨਹੀਂ ਹੋਣਾ, ਮੈਂ
ਜਾਂ ਅਠਾਰਾਂ ਦੀਆਂ ਕਰਤੀਆਂ ਪਾ ਪਰੇ ਯਾਰ, ਕੋਈ
ਚੱਲ ਜੱਗੀ
ਨਹੀਂ ਹੋਣਾ,
ਨੀ
ਵੇਖ ਲੈਣ ਤੇ ਕੋਈ ਨਹੀਂ ਫਿਰ
ਮੈਂ
ਲੱਸੀਆਂ ਮਾਰ।
ਉਹ ਮੰਡੀ ਆਇਆ ਵੇਖ ਲੈਣ ਤੈਨੂੰ।
ਕੋਈ ਨਹੀਂ
ਮੰਡੀ ਆਇਆ ਤਾਂ ਸੌਦਾ ਕਰੋ ਯਾਰ, ਕੋਈ ਨਹੀਂ ਬਾਈ।
ਹਾਂ
ਬਾਈ ਯਾਰ ਤੇਰਾ ਫਰਕ ਆ ਥੋੜਾ ਜਿਹਾ।
ਕੱਟ ਲਾ ਇਹ ਕਿਹੜਾ ਰਲ ਮਿਲ ਕੇ ਆਉਣਾ ਇਹ ਤਾਂ।
ਹਾਂ
ਜਿੰਨੇ ਕਾ ਇਹਨੂੰ ਖਿੱਚਣਾ ਸੀ ਇਹਨੂੰ ਵੀ ਖਿੱਚ ਲਾਂਗੇ ਥੱਲੇ ਨੂੰ, ਤੇ ਇਹਨੂੰ ਤੈਨੂੰ ਵੀ ਤਾਂ
ਨਹੀਂ ਮੈਂ ਕਿਹਾ ਜ਼ਿਆਦੇ ਫਰਕ ਆ।
ਕੀ ਕਹਿੰਦਾ?
ਨੂੰ ਮਾੜਾ ਜਿਹਾ।
ਕੋਈ ਲਾਸਟ ਹਾਂ ਨਾ ਛੰਡ ਕੇ ਥੋੜੀ ਬੋਣੀ ਕਰੇ, ਕੁਛ ਵੀ ਨਹੀਂ ਹੋਇਆ ਮੰਡੀ।
ਉਹ ਲਾਸਟ ਯਾਰ ਯਾਰ ਤੀਹ ਹਜ਼ਾਰ ਦੀਆਂ ਦੇਊਂਗਾ ਦੇ ਤੀਹ ਹਜ਼ਾਰ ਦੀਆਂ।
ਹਾਂ ਆਹ ਲੈ ਵੇਚੀ ਨਾ ਵੇਚੀ, ਫੜਾ ਹੱਥ ਕਰ।
ਹਾਂ ਉਹ ਨਹੀਂ ਮੈਂ ਕਿਹਾ ਤੀਹ 'ਚ ਤੇ ਮੰਨ ਲਓ ਉੱਨੀ 'ਚ ਫਰਕ ਬਹੁਤ ਆ ਗੁਰੂ ਦੀ ਆ।
ਉੱਨੀ ਹਜ਼ਾਰ ਦੀਆਂ ਦੇ ਦੀਆਂ ਜਾਂ ਪਾਲਾ ਜਾਂ ਪਾਲਾ ਪਾਲਾ ਯਾਰ। ਠੀਕ ਆ ਭੋਮੇ ਓਏ,
ਕਿੰਨੇ ਦੀਆਂ ਕਰਤੀਆਂ?
ਕਿਹੜੀ ਕਰਦੀ ਆ ਮਾਲ ਮੁੱਲ ਸੀ ਆਪਾਂ ਤੈਨੂੰ ਛੱਡ
ਉੱਨੀ ਦੀਆਂ।
ਠੀਕ ਆ ਨਾ ਵੀ ਆਪਾਂ ਜੇ ਉਹਦਾ ਗਲ ਘੁੱਟੀ ਇਕੱਲੇ ਦਾ।
ਅੱਸੀ ਕਾ ਬਾਈ।
ਪਾਲਾ ਖੁਸ਼ ਹੋ।
ਨਹੀਂ, ਮੈਂ ਕਿਹਾ ਮੰਨ ਵੀ, ਉਹ ਮੰਨ ਵੀ ਸਾਂਭ।
ਉਹ ਗਲਤ ਰੁਪਈਏ ਨੀ ਲਾਉਂਦਾ ਮੈਂ ਹੈ
ਮੈਂ ਕਿਹਾ ਗਲਤ ਆ, ਜੇ ਸਹੀ ਹੁੰਦੇ ਮੈਂ ਫੜ ਲੈਣੇ ਸੀਗੇ।
ਸਾਡੇ ਵੀ ਨਹੀਂ ਆ। ਫੜ ਫੜ, ਐ ਕਰ ਲੈ ਪਰ ਆਲਾ ਭੋਮੇ ਆਏ
ਨਹੀਂ, ਮੈਂ ਕਿਹਾ ਬਾਈ ਯਾਰ ਲੈ, ਓਹੋ, ਕਿੱਥੇ ਤੇ ਤੀਹ ਹਜ਼ਾਰ ਰੁਪਇਆ, ਕਿੱਥੇ ਤੇ ਦੇ ਵੀਹ ਤੋਂ ਘੱਟ ਘੱਟ ਲਾਈ ਜਾਂਦਾ ਦੇ ਯਾਰ।
ਹੂੰ
ਗਰਦਨ ਹੱਥ ਕਰੀ, ਇੱਕੋ ਮਿੰਟ, ਇੱਕ ਹੱਥ ਤੇ ਕਰ।
ਨਾ ਨਾ, ਜਿੱਥੇ ਤੇ ਤੂੰ ਦੇ ਵੀਹ ਕਹਿਣਾ ਦੀ ਯਾਰ।
ਪੂਰੇ ਵੀਹ ਦੀਆਂ ਹੋ ਗਿਆ, ਪਾਲਾ ਖੁਸ਼ ਹੋ ਕੇ।
ਨਹੀਂ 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 ਬਾਈ,
ਚੱਲ ਨਿਬੜਿਆ ਕੰਮ ਯਾਰ।
ਸਹੀ ਆ ਹੋਰ ਪਰ ਜਾਨ ਦੇ ਪਰੇ।
ਉਹ ਨਹੀਂ ਬਾਈ ਯਾਰ, ਉਹ ਨਹੀਂ ਆ ਲੈ,
ਠੀਕ ਆ
ਉਹ ਲੱਤਾਂ ਮਾਲਾ, ਉਹ
ਉਹ ਰੱਖ
ਹੁਣ, ਠੀਕ ਹੈ।
ਖੜ ਜਾ ਬੱਬੂ
ਉਹ
ਉਹ ਸਹੀ ਆ।
ਯਾਰ, ਓਏ ਖੜ
ਨਹੀਂ ਯਾਰ, ਮਾਲ
ਉਹ ਨਹੀਂ,
ਤੂੰ ਜਾ, ਹੋ
ਪੱਲੇ ਹੈ ਨਹੀਂ ਕੋਈ, ਸੂਬੇ
ਮੈਂ ਕਿਹਾ
ਗਿਆ ਪਾਲਾ ਖੁਸ਼।
ਭੈਣ ਚ ਬੇਕਾਰ ਹੋ ਜਾਣਗੇ।
ਉਹ ਨਹੀਂ ਮੰਨ ਵੀ, ਮੈਂ
ਲਿਆ
ਉਹ ਜਾਨ ਦੇ ਪਰੇ ਯਾਰ, ਹੈ
ਕਿਹਾ ਉਹ ਨਹੀਂ ਯਾਰ,
ਹੁਣੇ ਤੋਂ ਲੱਗੀ ਜਾਂਦਾ।
ਨਹੀਂ ਜਾਨ ਯਾਰ।
ਨਹੀਂ ਯਾਰ, ਐ ਨਹੀਂ ਜਾਣ ਕੋਈ ਸੂਪ ਪੈਣਗਾ ਦੇ ਜਾਣ ਪਾਲਾ ਰਹਿਣ ਦੇ।
ਹੋਰ ਲੈ ਉਹਦੀ ਕਟਾ ਪਰਚੀ ਤੂੰ ਆ ਗੁਰਪ੍ਰੀਤ ਯਾਰ।
ਆ ਲੈ ਬਾਈ, ਨਹੀਂ ਯਾਰ,
ਨਹੀਂ
ਕਿੰਨੇ ਚ ਕਰਤੀਆਂ?
ਇੱਕੀ ਹਜ਼ਾਰ
ਨਹੀਂ, ਮੈਂ ਕਿਹਾ ਕਰਨਾ ਨਹੀਂ ਨਾ।
ਮੰਨ ਜਾ ਯਾਰ ਬਾਈ,
ਤੂੰ ਉਹ ਹੈ ਹੀ ਸਾਰੀ ਸੱਤ ਹਜ਼ਾਰ ਦੀ ਪਝੱਤਰ ਸੌ ਦੀ।
ਨਹੀਂ ਬਾਈ ਯਾਰ, ਬਾਹਲਾ ਫਰਕ, ਬਾਹਲਾ ਫਰਕ ਆ।
ਠੀਕ ਆ ਯਾਰ। ਕੀ ਕਹਿੰਦਾ
ਵਾਹ, ਨਹੀਂ
ਕੀ ਕਿਹਾ ਤਾਂ ਤੈਨੂੰ?
ਪੱਚੀ ਤੋਂ ਨਰਮ ਹੋ, ਕੀ ਕਹਿੰਦਾ
ਨਹੀਂ ਨਹੀਂ ਨਹੀਂ
ਉਹ ਨਹੀਂ, ਮੈਨੂੰ ਪਤਾ ਲੈ
ਹੋ ਜਾ
ਨਹੀਂ ਨਹੀਂ, ਉਹ ਨਹੀਂ, ਮੈਂ ਕਿਹਾ
ਟੀ ਜਾਊਗੀ।
ਬਸ ਆ ਗਈ।
ਬਸ ਚੜਾ ਲੈ ਤੂੰ ਦਰ ਰੱਖ ਐਵੇਂ।
ਸਾਡੇ ਹੁਣ ਨਾ ਬੋਲੀ, ਮੈਂ ਬੱਬੂ ਨੂੰ
ਉਹ ਨਹੀਂ ਗੁਰੂ ਯਾਰ, ਉਹ
ਬਸ ਠੀਕ ਆ,
ਪੁੱਛਦਾ ਜਾ।
ਨਹੀਂ
ਸਹੀ ਆ,
ਉਹ ਦੇ ਦੇ
ਬਾਈ ਯਾਰ, ਨਹੀਂ ਯਾਰ,
ਹੁਣ ਜਮਾਂ ਸਹੀ ਆ। ਹੁਣ ਤਾਂ
ਪਾਲਾ
ਉਹ ਨਹੀਂ ਯਾਰ, ਰੱਖ
ਕਿੰਨੇ ਦੀਆਂ ਕਿੰਨੇ ਦੀਆਂ ਬਾਈ?
ਕੀ ਕਹਿੰਦਾ? ਹਾਂ ਨਾ ਖੜ ਜਾ, ਐ ਕਰੀ ਤੂੰ ਦੇ ਦੀ ਆ ਪਾਲਾ ਪੂਰੇ ਬਾਈ ਦੀਆਂ ਵੇਚ ਲਾ ਯਾਰ,
ਅਠਾਈ ਹਜ਼ਾਰ ਦੇਊਗਾ ਤੇ ਨਹੀਂ ਬਾਈ,
ਚੱਕ।
ਉਹ ਜਾਨ ਦੇ ਪਿੱਛੇ ਜਾ, ਖੜ ਜਾ ਯਾਰ ਇੱਕ ਮਿੰਟ, ਲਾ ਕੈਮਰਾ
ਨਹੀਂ ਬਾਈ ਯਾਰ, ਨਹੀਂ ਬਾਈ ਯਾਰ,
ਹਾਂ,
ਤੂੰ ਵੀ ਹੋਰ ਹੀ ਹੋ ਜਾਣਗੇ।
ਦੇ ਦੇ ਦੇ। ਸਹੀ ਓ ਯਾਰ, ਖੜ ਜਾ ਯਾਰ, ਜਾ ਤੇ ਹੋ ਗਿਆ
ਉਹ ਨਹੀਂ, ਮੈਂ ਕਿਹਾ ਉਹ ਨਹੀਂ ਗੁਰੂ ਯਾਰ,
ਕਿੰਨੇ ਦੀਆਂ ਕਰਤੀਆਂ ਜੱਗੀ? ਜੱਗੀ ਕਿੰਨੇ ਦੀਆਂ?
ਉਹ ਤੇਈ ਹਜ਼ਾਰ ਦੀਆਂ ਕਰਤੇ ਕਰਤੀ ਬੈਠ ਉਹ ਪਰੇ
ਨਾ ਕਰ।
ਨਹੀਂ ਯਾਰ, ਮੈਂ ਕਹਾ ਕਾਤੀ ਨੂੰ ਕੀ ਹੈ ਭੈਣ ਚੋਦ।
ਹੋਇਆ ਯਾਰ, ਹੜੇ
ਉਹ ਨਹੀਂ ਯਾਰ, ਧੱਕਾ ਨਹੀਂ ਆ। ਲੈ ਬਾਈ ਯਾਰ, ਉਹ ਫੜਾ ਦੇ।
ਕਰਦੇ ਕਰਤੀਆਂ ਚਾਚਾ ਯਾਰ, ਕਰਤੀਆਂ ਯਾਰ।
ਉਹ ਨਹੀਂ ਧੱਕਾ ਕਰੀ ਜਾਂਦਾ
ਪਾਲਾ
ਐਵੇਂ
ਜੱਗੀ ਯਾਰ,
ਪਾਲਾ
ਕਰੀ ਯਾਰ
ਮੰਨ, ਮੈਂ ਕਿਹਾ ਬਾਹਲਾ ਫਰਕ ਆ
ਤੇਈ ਸਹੀ ਹੈ,
ਲਓ ਯਾਰ, ਬੱਕਰੀਆਂ ਦੋਵਾਂ ਦਾ ਸੌਦਾ ਬਾਈ ਹਜ਼ਾਰ,
ਨਾ ਫਰਕ।
ਜਦੋਂ ਬੰਦੇ
ਸਾਢੇ ਬਾਈ ਹਜ਼ਾਰ ਦਾ ਹੋ ਗਿਆ।
ਛੱਡਿਆ ਬਾਈ ਫਰਕ
ਇੰਨੇ ਬੰਦੇ ਕਹੀ ਜਾਂਦੇ ਆ।
ਉਹ ਨਹੀਂ ਹੋਣਾ, ਮੈਨੂੰ ਪਤਾ।
ਲੈ ਹੁਣ ਭਰਾ ਦੀ ਵੀ ਰੱਖ ਲਈ ਨਾਲੇ ਆਦੇ ਹੁਣ ਇੰਨੇ ਸੌਦੇ ਹੋ ਗਏ।
ਇੱਕ ਮਿੰਟ,
ਲੈ ਬਾਈ ਹੁਣ ਲਾਸਟ ਸਾਢੇ ਤੇਈ ਦੀ ਹੋ ਗਿਆ, ਪਾਲਾ ਯਾਰ ਖੁਸ਼ ਹੋ
ਖਿੱਚ ਤੂੰ ਕਿੱਲਾ ਜਣ। ਉਹ ਕੋਈ ਗੱਲ ਨਹੀਂ ਬਾਈ,
ਚੱਲ ਠੀਕ ਆ।
ਕਿਆ ਹੋ ਗਿਆ ਯਾਰ।
ਆ ਜੱਗੀ। ਨਹੀਂ
ਉਹ ਪਾਰਕ
ਕੀ ਕਹਿੰਦਾ ਕੋਈ ਕੀ ਕਹਿੰਦਾ ਕੋਈ?
ਓਏ ਆਖੇ ਲੱਗ ਜਾ ਭਰਾਵਾ, ਅਸੀਂ ਤਾਂ ਕਦੇ ਰੌਲਾ ਇੰਨਾ ਪਾਇਆ ਹੀ ਨਹੀਂ।
ਹਾਂ ਨਾ ਹਾਂ ਨਾ ਲੈ ਭੋਮਿਆ ਕਹਮਣਾ ਮੈਂ ਤਾਂ ਮੇਰੀ ਤਾਂ ਆ ਗਈ ਬੱਸ, ਮਿੰਟ ਰਹਿ ਗਏ ਪੰਜ।
ਨਾ ਯਾਰ, ਅਠਾਈ ਹਜ਼ਾਰ ਰੁਪਇਆ ਨਹੀਂ, ਅਠਾਈ ਹਜ਼ਾਰ ਰੁਪਇਆ ਲਾਸਟ ਦਾ।
ਹੂੰ
ਆ ਫਲਾ ਬਾਈਆ ਦਾ ਰੱਖ ਲਈ ਜਾਂ ਬੱਕਰੀ ਦਾ ਪੂਰੇ ਚੌਵੀ ਦੀਆਂ ਹੋ ਗਿਆ।
ਇਹਨੂੰ ਤਾਂ ਆਪਦਾ ਹੈਗਾ ਕਿ ਮੈਂ ਚੜਾ ਭੈਣ
ਜਾਂ ਫੜ ਯਾਰ, ਖੋਲ ਖੋਲ ਫੜਾ ਯਾਰ, ਖੋਲ ਯਾਰ, ਹੋ ਗਿਆ ਯਾਰ।
ਚੱਕ, ਠੀਕ ਆ।
ਵਧੀਆ।
ਓਏ ਪੱਖਾ ਲਿਆ ਬੱਬੂ,
ਉਹ ਤੇਰੀ ਉਹ ਲੱਤੀ ਬੱਕਰੀ ਦਾ ਫਰਕ ਆ, ਕਾਲੀ ਦਾ ਫਰਕ ਆ।
ਖੜ ਜਾ ਕੇ ਮੈਂ ਚੁੱਪ ਕਰ ਜਾ। ਪਾਲਾ ਕਸਮ ਵਾਲੀ ਗੱਲ ਆ ਯਾਰ, ਜੇ ਮੈਨੂੰ
ਉਹ ਵੀਹ ਦਿਨ ਸਾਂਭੂਗਾ ਵੀ, ਉਹਨੇ ਸਮਾਈ ਵੀ ਕਰਨੀ।
ਉਹ ਮੈਂ ਉਹਨੂੰ ਪੁੱਛਿਆ, ਮੈਂ ਉਹ ਮੈਂ ਉਹਨੂੰ ਪੁੱਛਿਆਗਾ, ਸਹੀ ਦੱਸੀ ਤੂੰ, ਬਿਨਾਂ ਮਤਲਬ ਤੋਂ ਪੈਸੇ ਪਾਇਆ ਮੈਂ?
ਹਾਂ ਹਾਂ, ਬਿਲਕੁਲ ਬਿਲਕੁਲ।
ਪਾਲਾ ਬਾਈ, ਪਾਲਾ ਖੁਸ਼ ਹੋ ਕੇ ਪਾਲਾ।
ਤੇਰੀ ਗੱਲ ਨਾਲ ਸਹਿਮਤ ਆ ਮੈਂ, ਬੱਚੇ ਵੀ ਮੰਨ ਜਾ, ਮੰਨ ਜਾ, ਸਹੀ ਆ।
ਪਰ ਹੁਣ ਮੇਰੀ ਵੀ ਰੱਖ ਲੈ ਲਾਜ ਭਰਾ ਦੀ, ਭਰਾ ਹੀ ਰੱਖ ਲੈ।
ਰੱਖ ਲਈ, ਰੱਖ ਲਈ ਤੇਰੀ ਫਾਇਦਾ ਤੇਰਾ।
ਕੀ ਉਹਦੀ ਹਜ਼ਾਰ ਰੁਪਏ ਨਾ ਮੈਂ ਤੂੰ ਲੈ ਲਾ, ਲੈ ਤੂੰ ਲੋੜ ਆ ਪੰਜਾਹ ਹਜ਼ਾਰ ਲੈ ਜਾ।
ਨਹੀਂ ਨਾ ਤੇਰਾ ਮਾਲ ਵਧੀਆ ਵਿਕਦਾ ਗਾ, ਤੇਰੀ ਮਰਜ਼ੀ ਹੈ।
ਹੋਰ ਕੀ ਆ, ਪਾਲਾ ਖੁਸ਼ ਹੋ।
ਵਧੀਆ ਨਹੀਂ ਐ।
ਪਾਲਾ ਐਵੇਂ ਨਾ ਹਜ਼ਾਰ ਪੰਜ ਸੌ ਦੇ, ਉਹ ਐਵੇਂ ਨਾ ਪੰਜ ਚਾਰ ਸੌ ਦੇ ਗਲ ਲੱਗ, ਆਖੇ ਲੱਗ ਜਾ।
ਬੱਬੂ ਨੂੰ ਦੇ ਦਿਆ ਯਾਰ, ਪਹਿਲੀ ਯਾਰ ਮੰਡੀ ਦਾ ਵਿਚਾਰੇ ਨੂੰ ਕੀ ਨਾ ਚੈਨਲ ਦਾ?
ਹੋਰ ਪਹਿਲੇ
ਨਾ ਚੈਨਲ ਦਾ ਨਾਂ ਕੀ ਆਪਣੇ ਦਾ?
ਹਾਂ, ਸਹੀ ਹੈ ਜਮਾਂ।
ਅਠਾਈ ਹਜ਼ਾਰ ਕਰਾ
ਮੈਂ ਕਰਤੀ ਦੇ ਬੱਬੂ
ਸ਼ੌਂਕੀ ਪੀਵੀ ਦੀ।
ਉਹ ਤਾਂ ਫਿਰ ਹੈਗਾ ਮੇਰੇ ਕੋਲ। ਉਹ ਨਹੀਂ, ਮੈਂ ਕਿਹਾ ਯਾਰ ਮੰਨ ਵੀ।
ਗਿਣ ਪੈਸੇ,
ਮੈਂ ਰੱਖ ਲੈ, ਪਹਿਲੀ ਯਾਰ ਮੰਡੀ ਦਾ ਬੱਬੂ ਯਾਰ, ਕਸਮ ਨਾਲ ਵਿਚਾਰਾ ਕਦੇ ਆਇਆ ਨਹੀਂ।
ਉੱਥੇ ਆਓ, ਪੈਸੇ ਗਿਣੋ,
ਪਾਲਾ ਖੁਸ਼ ਆ, ਆ ਜਾ, ਉਹਦੀ
ਉਹ ਨਹੀਂ, ਸਤਾਈ ਚ
ਪੈਸੇ ਗਿਣੋ, ਆਜੋ।
ਮੰਡੀ ਚੱਲਦੀ ਆ ਜਾ।
ਕਰਾ ਦੇ। ਨਹੀਂ
ਬਹੁਤ ਸ਼ੌਕ ਲੈ ਬੱਬੂ
ਆ ਤੇਰੀ ਸੇਵਾ ਪਾਣੀ ਕਰਦੇ
ਲਓ ਵੀ ਮਸਾਂ ਸਿਰੇ ਚੜਾਇਆ ਸੌਦਾ। ਕਿੰਨੇ ਦਾ ਚੜਾਤਾ ਆਪਣੇ?
ਪੱਚੀ ਹਜ਼ਾਰ
ਠੀਕ।
ਸਾਡੇ
ਐ ਲੱਗਦਾ ਜੋਰ ਅਗਲੇ ਕਹਿੰਦਾ ਦਲਾਲੀ ਦਲਾਲੀ ਕਰਨੀ ਜਗਨਾ ਜੱਟ
ਕਰਿਆ ਮੂੰਹ ਕਰ ਇਧਰ।
ਆ ਬਣ ਗਿਆ।
ਵੱਟ ਚਾੜ ਚਾੜ ਕੇ ਉਹ ਕਰਤਾ ਵੀ ਯਾਰ।
ਲਓ ਵੀ ਬੱਕਰੀਆਂ ਦਾ ਹੈ ਬਣੀ ਜਾਂਦੀ
ਨਹੀਂ ਨਹੀਂ, ਐ ਤਾਂ ਜਿੱਥੇ ਵੀਗਾ ਖੁਸ਼ ਹੋ ਕੇ। ਲਿਖਾਈ ਲਿਖਾਈ
ਆਪੋ ਆਪਣੀ। ਜੱਗੀ ਲਿਖਾਈ ਕਿਵੇਂ ਕੀਤੀ ਆ?
ਆਪਦੀ ਆਪਦੀ।
ਕਿੰਨੇ ਆ?
ਹੈ ਪੱਚੀ ਹਜ਼ਾਰ। ਲਿੱਸੀਆਂ ਕਰਾ, ਲਿੱਸੀ ਵਾਲੀ ਆ ਥੋੜੀ।
ਸਹੀ ਜੇ ਵੇਖਿਆ, ਸਹੀ ਟਿਕਾਣੇ ਤੇ ਵੇਖਿਆ ਬੱਕਰੀਆਂ।
ਹੂੰ
ਬੱਕਰੀਆਂ ਦੇਸੀਆਂ ਚ ਪੈਂਦੀਆਂ ਉੱਡੀਆਂ ਮਾਰਕੀਆਂ ਨਹੀਂ ਆ, ਮਾੜੀ ਜੀ ਬਾਬਾ ਸਿਰ ਥਾਣੇ
ਹੂੰ ਹੂੰ ਉਹ ਵੀ ਬੱਕਰੀ
ਦੇਣਗੇ।
ਮਾਰ ਲਾ ਹੱਥ ਬਾਈ, ਬਹੁਤ ਜ਼ੋਰ ਲੱਗਿਆ ਸੌਦੇ ਤੇ।
ਧਿਆਨ ਧਾਰ ਕਣੀ ਵੀ
ਹਾਂ
ਠੀਕ ਹੈ, ਮੈਂ ਧਿਆਨ ਨਾਲ ਪਰਚਾ ਕਰ ਤੇਰੇ ਨਾਲ ਬਦਲ ਕੇ ਉਹਦੇ ਅੱਖਾਂ
ਚੰਗੀ ਮੱਝ ਲਿਆ ਨਾਲ ਦਸ ਹਜ਼ਾਰ ਕੋਲੋਂ ਪਾ ਕੇ ਚੰਗਾ ਮੱਝ।
ਵਧੀਆ, ਐਵੇਂ ਸਿਆਲ ਦੇ ਵਿੱਚ ਤੰਗ ਹੋਈ ਜਾਣਾ ਸੀਗਾ, ਆ ਹੁਣ ਸੌਖਾ ਉਹਦੀ ਵਧੀਆ, ਇੱਕ ਦੋ ਲਿਆ ਚੰਗੀਆਂ।
ਉਹ ਭੋਮੇ ਪੱਚੀ ਕੋਲੋਂ ਪਾ ਮੱਝ ਲਿਆ ਚੱਡੇ ਵਾਲੀ, ਪੀਣੀ ਨੇ ਜਵਾਕਾਂ ਨੂੰ ਮਗਰ।
ਹਾਂ ਹਾਂ ਵਾਹ ਬਾਈ ਵਾਹ। ਨਹੀਂ ਬਈ, ਆਪਾਂ ਬੱਕਰੀਆਂ ਵਾਲਿਆਂ ਨੂੰ ਬੱਕਰੀਆਂ ਦੀ ਰਾਏ ਦੇਵਾਂਗੇ, ਆਪਣਾ ਕੰਮ ਬੱਕਰੀਆਂ ਦਾ।
ਮੈਂ ਆ ਕੇ ਵੀ ਹਜ਼ਾਰ ਪਾ ਕੇ ਬੱਕਰੀਆਂ ਹੋਰ ਲਿਆ ਤਿੰਨ ਇਹਦੇ।
ਹਾਂ ਹਾਂ, ਵੇਚ ਜਦੋਂ ਮਰਜ਼ੀ ਲੈ, ਇਹ ਚੀਜ਼ ਇਹੋ ਜਿਹੀ ਆ।
ਇਹ ਭਾਵੇਂ ਲਿੱਸਾ ਥੋੜਾ ਕਰ ਜੇ ਰਾਜੀ ਹੁੰਦੀਆਂ ਫਿਰ ਭਾਵੇਂ ਆਖਣ ਨਹੀਂ
ਠੀਕ ਆ ਬਾਈ,
ਹਾਂ ਫੇਰ
ਦਿੰਦੇ।
ਲੈ
ਹੱਥੋਂ ਖੋਹੰਦੇ
ਲਿੱਸੇ ਲਿੱਸੇ ਮਾਲ ਦੀ ਕਦਰ ਹੈ ਨਹੀਂ।
ਆਇਆ ਬਾਈ, ਵੀ ਲਿਖਾਈ ਕਰ।
ਕਰਦੇ ਲਿਖਾਈ ਵੀ, ਕੱਟਦੇ ਪਰਚੀ। ਲਓ ਵੀ ਸਿਰੇ ਚੜ ਗਿਆ ਸੌਦਾ ਤੇ ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਆ ਜਾ ਉਰੇ।
ਕੁਰਸੀ ਦੇ ਨਾਲ ਹੀ ਫਿਰਦਾ।
ਤਿੰਨ ਨਾਗ ਲਿਖ ਬਾਈ।
ਬਿਨਾਂ ਕੁਰਸੀ ਤੇ ਚੱਲਦਾ।